ਦਾੜ੍ਹੇ ਨੂੰ, ਕੇਸਾਂ ਦੀ ਸੰਭਾਲ ਕਰਦਾ, ਉੱਥੇ ਇਹ ਮਹਿਸੂਸ ਕਰਾਂ ਕਿ ਮੇਰੇ ਕਲਗੀਧਰ ਪਿਤਾ ਜੀ ਤੁਸੀਂ ਜੀਂਦੇ ਹੋ। ਇਹਨੂੰ ਕਿਹਾ ਜਾਂਦਾ ਨਿਰਮਲ ਭਉ। ਤੇ ਇਹ ਫਿਰ ਜਦੋਂ ਸਾਡੀਆਂ ਅਵਸਥਾ ਬਣਦੀਆਂ ਨੇ ਨਾ ਲਾਵਾਂ ਦੇ ਵਿੱਚ, ਹਾਲਾਂਕਿ ਲਾਵਾਂ ਵੀ ਜਿਹੜੀ ਬਾਣੀ ਹੈ ਨਾ, ਉਹ ਆਤਮਾ ਤੇ ਪ੍ਰਮਾਤਮਾ ਦੀ ਗੱਲ ਕਰਦੀ ਹੈ। ਇਹ ਗੱਲ ਵੱਖਰੀ ਕਿ ਭਾਵੇਂ ਬਾਹਰ ਅਸੀਂ ਨਰ ਮਾਦਾ ਦੇ ਮੇਲ ਕਰਕੇ ਇਹਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ, ਹਾਲਾਂਕਿ ਗੁਰਬਾਣੀ ਦਾ ਇੱਕ ਵੀ ਸ਼ਬਦ ਸਰੀਰ ਦੇ ਨਾਲ ਨਹੀਂ ਹੈ, ਮੈਨੂੰ ਮਾਫ ਕਰਨਾ, ਕਿਉਂਕਿ ਗੁਰਬਾਣੀ ਜਦੋਂ ਵੀ ਗੱਲ ਕਰੇਗੀ ਚੌਥੇ ਪਦ ਦੀ ਕਰੇਗੀ। ਤੇ ਅਸੀਂ ਬਹੁਤਾਤ ਦੁਨੀਆ ਦੇ ਵਿੱਚ ਤਿੰਨ ਪਦਾਂ ਦੇ ਵਿੱਚ ਹੀ ਵਿਚਰਦੇ ਹਾਂ, ਰਜੋ, ਤਮੋ ਤੇ ਸਤੋ। ਸਾਡਾ ਜਿੰਨਾ ਜ਼ਿੰਦਗੀ ਦਾ ਵਰਤ ਵਲੇਵਾ ਹੈ ਨਾ, ਇਹ ਤਿੰਨਾਂ ਗੁਣਾਂ ਦੇ ਵਿੱਚ ਹੀ ਵਿਚਰ ਰਿਹਾ। ਪਰ ਗੁਰਬਾਣੀ ਦਾ ਜਿਹੜਾ ਆਰੰਭ ਹੈ ਉਹ ਚੌਥੇ ਪਦ ਤੋਂ ਹੁੰਦਾ ਹੈ। ਸੋ ਉੱਥੇ ਚਲੋ ਸਾਨੂੰ ਇੱਕ ਮਰਿਆਦਾ ਦੇ ਦਿੱਤੀ ਗਈ, ਸ਼ਬਦ ਦੇ ਦਿੱਤਾ ਗਿਆ, ਹਾਲਾਂਕਿ ਉਹ ਸ਼ਬਦ ਦਾ ਇੱਕ ਵੀ ਅੱਖਰ ਜਿਹੜਾ ਬੱਚਾ ਤੇ ਬੱਚੀ ਬੈਠੇ ਉਹਨਾਂ ਦੇ ਨਾਲ ਨਹੀਂ ਹੈ। ਹਾਂ, ਇੱਕ ਜਾਮਣ ਲਿਆ ਜਾਂਦਾ ਹੈ, ਇੱਕ ਸਬੂਤ ਲਿਆ ਜਾਂਦਾ ਹੈ ਕਿ ਅੱਜ ਅਸੀਂ ਭਰੀ ਸਭਾ ਦੇ ਵਿੱਚ, ਜਿਹਦੇ ਵਿੱਚ ਲੜਕੀ ਦਾ ਪਰਿਵਾਰ ਵੀ ਹੈ, ਲੜਕੇ ਦਾ ਪਰਿਵਾਰ ਵੀ ਹੈ, ਲੜਕੀ ਦੇ ਰਿਸ਼ਤੇਦਾਰ ਵੀ ਨੇ, ਲੜਕੇ ਦੇ ਰਿਸ਼ਤੇਦਾਰ ਵੀ ਨੇ, ਇਹਨਾਂ ਸਾਰੇ ਰਿਸ਼ਤੇਦਾਰਾਂ, ਦੋਨਾਂ ਪਰਿਵਾਰਾਂ, ਨਾਨਕਿਆਂ, ਦਾਦਕਿਆਂ ਦੀ ਮੌਜੂਦਗੀ ਦੇ ਵਿੱਚ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰੀ ਦੇ ਵਿੱਚ ਅੱਜ ਬੱਚੇ ਅਤੇ ਬੱਚੀ ਇੱਕ ਦੂਜੇ ਨਾਲ ਜੁੜਨ ਜਾ ਰਹੇ ਨੇ। ਗਵਾਹ, ਸੰਗਤ ਤੇ ਸਿਗਨੇਚਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਇਹ ਭਾਵ ਹੈ। ਪਰ ਉਹ ਜਿੰਨੀ ਵੀ ਆਤਮਾ ਦੀ ਗੱਲ ਹੋ ਰਹੀ ਹੈ ਤੇ ਪ੍ਰਮਾਤਮਾ ਦੀ ਹੋ ਰਹੀ ਹੈ, ਉੱਥੇ ਸਰੀਰ ਦੀ ਤਾਂ ਗੱਲ ਹੀ ਨਹੀਂ ਹੈ। ਕਦੀ ਪੜ੍ਹ ਕੇ ਦੇਖਣਾ ਲਾਵਾਂ ਦੇ ਅਰਥ, ਹਰ ਪਹਿਲੜੀ ਲਾਂਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਕਿ ਜਦੋਂ ਵਾਹਿਗੁਰੂ ਜੀ ਮੇਰੀ ਪਹਿਲੀ ਲਾਂਵ ਤੇਰੇ ਨਾਲ ਹੋਣੀ ਸ਼ੁਰੂ ਹੋਈ ਨਾ, ਤੇ ਮੇਰੇ ਅੰਦਰ ਪ੍ਰਵਿਰਤੀ ਆਈ, ਚੇਂਜ ਆਈ, ਤਬਦੀਲੀ ਆਈ, ਮੇਰੇ ਕਰਮ ਚੇਂਜ ਹੋਏ। ਪਹਿਲਾਂ ਮੇਰੀ ਜ਼ਿੰਦਗੀ ਹੋਰ ਸੀ, ਅੱਜ ਜਦੋਂ ਮੈਂ ਤੇਰੇ ਨਾਲ ਲਾਵਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਨਾ, ਅੱਜ ਮੇਰੀ ਜ਼ਿੰਦਗੀ ਹੋਰ ਬਣ ਗਈ। ਹਰ ਦੂਜੜੀ ਲਾਂਵ ਮਨ ਸਹਿਜ ਭਇਆ, ਹਰ ਪਾਇਆ ਹਰੀ ਪੈ ਗਿਆ। ਤੇ ਫਿਰ ਜਦੋਂ ਕਹਿੰਦੇ ਜਪਦਿਆਂ ਜਪਦਿਆਂ, ਅਵਸਥਾ ਬਣਦਿਆਂ ਬਣਦਿਆਂ, ਫਿਰ ਕਹਿੰਦੇ ਰੱਬ ਜੀ ਹੁਣ ਤੁਸੀਂ ਮੇਰੇ ਪਤੀ ਬਣ ਗਏ ਤੇ ਮੈਨੂੰ ਤੁਹਾਡਾ ਭੈ ਆ ਹੁਣ। ਜਿੱਦਾਂ ਪਤਨੀ ਨੂੰ ਪਤੀ ਦਾ ਭੈ ਆ, ਉਹ ਗਲਤੀ ਨਹੀਂ ਕਰਦੀ, ਤੇ ਪਤੀ ਨੂੰ ਪਤਨੀ ਦਾ ਭੈ ਆ, ਉਹ ਗਲਤੀ ਨਹੀਂ ਕਰਦਾ। ਉਸੇ ਤਰ੍ਹਾਂ ਕਹਿੰਦੇ ਨਿਰਮਲ ਭਉ ਪਾਇਆ ਹਰ ਗੁਣ ਗਾਇਆ। ਜਦੋਂ ਮੈਂ ਆਪਣੇ ਉਸ ਅਕਾਲ ਪੁਰਖ ਪਰਮ ਪਰਮੇਸ਼ਰ ਵਾਹਿਗੁਰੂ ਜੀ ਦਾ ਨਿਰਮਲ ਭਉ ਆਪਣੇ ਅੰਦਰ ਟਿਕਾ ਲਿਆ, ਤੇ ਕਹਿੰਦੇ ਹੁਣ ਹਰ ਇੱਕ ਜਗ੍ਹਾ ਤੇ ਮੇਰਾ ਹਰੀ ਖਸਮ ਮੈਨੂੰ ਨਜ਼ਰ ਆਇਆ। ਹਰ ਵੇਖੈ RAM ਹਦੂਰੇ, ਕਿ ਹੁਣ ਹਰੇਕ ਜਗ੍ਹਾ ਤੇ ਮੇਰਾ ਪਤੀ ਮੇਰੇ ਨਾਲ ਹੈ ਤੇ ਮੈਂ ਕਦੀ ਵੀ ਆਪਣੇ ਪਤੀ ਤੋਂ ਵਾਂਝੀ ਨਹੀਂ ਆ। ਭਰੋਸਾ, ਜਿਵੇਂ ਇੱਕ ਬਾਹਰੀ ਤੌਰ ਤੇ ਬੱਚੀ ਨੂੰ ਭਰੋਸਾ ਹੈ ਨਾ, ਪਹਿਲਾਂ 2-4 ਦਿਨ ਵੀ ਕਿਤੇ ਕਾਰੋਬਾਰ ਤੇ ਜਾਂ ਕੋਈ ਪੇਪਰ ਆਦਿਕ ਦੇਣ ਜਾਂਦੀ ਹੈ ਤੇ ਉਹਦਾ ਖਿੱਚ ਹੁੰਦੀ ਹੈ ਕਿ ਕਦੋਂ ਮੈਂ ਆਪਣੇ ਘਰੇ ਜਾਵਾਂ। ਪਰ ਜਦੋਂ ਉਹਦਾ ਜ਼ਿੰਦਗੀ ਦਾ ਜੀਵਨ ਸਾਥੀ ਆ ਜਾਂਦਾ ਹੈ, ਫਿਰ ਉਹ ਆਪਣੇ ਪੇਕੇ ਘਰ ਜਾਂਦੀ ਜ਼ਰੂਰ ਹੈ, ਪਰ ਕੁਝ ਦਿਨਾਂ ਦੀ ਪ੍ਰਾਹੁਣੀ ਬਣ ਕੇ ਜਾਂਦੀ ਹੈ।
ਕਿਉਂ? ਉਹਦੀ ਇੱਜ਼ਤ ਦਾ ਰਾਖਾ ਹੁਣ ਉਹਦੇ ਨਾਲ ਹੈ, ਉਹਦੇ ਦੁੱਖ ਸੁੱਖ ਸੁਣਨ ਵਾਲਾ ਹਮ ਉਮਰ ਹਾਣੀ ਉਹਦੇ ਨਾਲ ਹੈ। ਕਹਿੰਦੇ ਉਸੇ ਤਰ੍ਹਾਂ ਵਾਹਿਗੁਰੂ ਜੀ, ਜਦੋਂ ਮੈਂ ਤੁਹਾਨੂੰ ਆਪਣਾ ਪਤੀ ਬਣਾਇਆ, ਜਦੋਂ ਤੁਹਾਡੇ ਨਾਲ ਮੈਂ ਹਉ ਹਰ ਕੀ ਬਹੁਰੀਆ, ਜਦੋਂ ਮੈਂ ਰੱਬ ਜੀ ਤੇਰੀ ਵਹੁਟੀ ਬਣ ਗਈ, ਬਾਬਾ ਕਬੀਰ ਸਾਹਿਬ ਕਹਿੰਦੇ। ਤੇ ਕਹਿੰਦੇ ਹੁਣ ਮੈਨੂੰ ਦੁਨੀਆ ਦਾ ਤਾਂ ਡਰ ਹੀ ਨਹੀਂ ਹੈ, ਕਿਉਂਕਿ ਮੇਰਾ ਪਤੀ ਪਰਮੇਸ਼ਰ ਮੇਰੇ ਨਾਲ ਹੈ। ਇਹ ਸੱਚ ਸਭਨਾ ਕਾ ਖਸਮ ਹੈ, ਹੁਣ ਉਹ ਸੱਚ ਰੂਪੀ ਖਸਮ ਸਦਾ ਮੇਰੇ ਨਾਲ ਹੈ। ਤੇ ਕਹਿੰਦੇ ਫਿਰ ਮੇਰੀ ਜ਼ਿੰਦਗੀ ਨਿਰਮਲ ਭੌ ਦੇ ਵਿੱਚ ਵਰਤਦੀ ਹੈ। ਹੁਣ ਮੈਂ ਦੁਨੀਆ ਦਾ ਡਰ ਕਰਕੇ ਨਹੀਂ ਦੁਨੀਆ ਵਿੱਚ ਵਿਚਰਦਾ, ਹੁਣ ਮੈਂ ਗੁਰੂ ਦਾ ਡਰ ਕਰਕੇ ਵਿਚਰਦਾ। ਅੱਗੇ ਨਾ ਬਜ਼ੁਰਗਾਂ ਦੇ ਟਰੈਕਟਰਾਂ ਟਰਾਲੀਆਂ ਤੇ ਇਦਾਂ ਦੇ ਉਹ ਸ਼ੇਅਰ ਬੜੇ ਹੁੰਦੇ ਸੀ, ਹਾਲਾਂਕਿ ਹਰੇਕ ਸ਼ਬਦ ਸਾਨੂੰ ਪ੍ਰੇਰਨਾ ਦਿੰਦਾ। ਚਲੋ ਅੱਜ ਤਾਂ ਚੀਜ਼ਾਂ ਗਾਇਬ ਹੋ ਗਈਆਂ। ਅੱਗੇ ਲਿਖਿਆ ਹੋਣਾ ਟਰਾਲੀ ਤੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ। ਤੇ ਅੱਜ ਤਾਂ ਕਹਿੰਦੇ ਜੱਗ ਨਾ ਰੁੱਸੇ ਗੁਰੂ ਰੁੱਸਦਾ ਰੁੱਸ ਜੇ। ਅੱਜ ਭਾਵਨਾ ਬਦਲ ਗਈ ਹੈ। ਹੁਣ ਸਤਿਗੁਰੂ ਕਹਿੰਦੇ ਜਦੋਂ ਨਿਰਮਲ ਭਉ ਆਉਂਦਾ ਹੈ ਨਾ, ਕਹਿੰਦੇ ਉਦੋਂ ਫਿਰ ਜੀਵ ਕੀ ਕਰਦਾ? ਰੱਖ ਰੱਖ ਚਰਨ ਧਰੇ ਵਿਚਾਰੀ। ਜਿੱਦਾਂ ਦਲਦਲ ਹੁੰਦੀ ਹੈ ਨਾ, ਉਹਦੇ ਵਿੱਚ ਆਪਾਂ ਬੜਾ ਬੋਚ ਬੋਚ ਕੇ ਕਦਮ ਰੱਖਦੇ ਹਾਂ। ਜਾਂ ਮੀਂਹ ਪਿਆ ਹੋਵੇ ਤੇ ਕਿਸੇ ਜ਼ਮੀਨ ਦੀ ਗਿੱਲੀ ਵੱਟ ਤੇ ਤੁਰਨਾ ਹੋਵੇ, ਉੱਥੇ ਬੜਾ ਸੰਭਲ ਸੰਭਲ ਕੇ ਚੱਲਦੇ ਹਾਂ। ਚਿੱਕੜ ਨੂੰ ਪਾਰ ਕਰਨਾ ਹੋਵੇ, ਉੱਥੇ ਬੜਾ ਸੰਭਲ ਸੰਭਲ ਕੇ ਚੱਲਦੇ ਹਾਂ, ਮਤਾਂ ਕਿਤੇ ਮੇਰਾ ਪੈਰ ਨਾ ਫਿਸਲ ਜਾਵੇ ਤੇ ਮੈਂ ਡਿੱਗ ਨਾ ਪਵਾਂ ਤੇ ਮੇਰੇ ਕੱਪੜੇ ਨਾ ਪਲੀਤ ਹੋ ਜਾਣ। ਹੁਣ ਕਹਿੰਦੇ ਗੁਰਮੁਖ ਜਨ ਜਦੋਂ ਦੁਨੀਆ ਵਿੱਚ ਵਿਚਰਦਾ, ਇੰਨੇ ਭਾਵ ਦੇ ਨਾਲ ਆਪਣੇ ਸੁਰਤ ਦੇ ਚਰਨਾਂ ਨੂੰ ਰੱਖਦਾ ਹੈ ਕਿ ਮਤਾਂ ਉਹਦੀ ਸੁਰਤ ਤੇ ਕੋਈ ਔਗਣਾਂ ਦਾ ਚਿੱਕੜ ਨਾ ਲੱਗ ਜਾਵੇ, ਸੁਰਤ ਕਰਕੇ ਮੇਰੇ ਤੋਂ ਕੋਈ ਔਗਣ ਨਾ ਹੋ ਜਾਵੇ। ਨਾ ਮੈਂ ਸੁਰਤ ਕਰਕੇ ਕਿਸੇ ਦਾ ਬੁਰਾ ਚਿਤਵਾਂ, ਨਾ ਮੈਂ ਸੁਰਤ ਕਰਕੇ ਕਿਸੇ ਬਾਰੇ ਬੁਰਾ ਬੋਲਾਂ, ਨਾ ਮੈਂ ਸੁਰਤ ਕਰਕੇ ਕਿਸੇ ਦੀ ਬੁਰਾਈ ਕਰਾਂ। ਰੱਖ ਰੱਖ ਚਰਨ ਧਰੇ ਵਿਚਾਰੀ, ਦੁਬਿਧਾ ਛੋੜ ਭਏ ਨਿਰੰਕਾਰੀ। ਹੁਣ ਕਹਿੰਦੇ ਦੁਬਿਧਾਪਣ ਦੂਰ ਹੋ ਗਿਆ। ਜੀਂਦੇ ਜੀ ਆਤਮਾ ਪਰਮਾਤਮਾ ਦਾ ਮੇਲ ਹੋਇਆ ਤੇ ਦੁਬਿਧਾ ਜਦੋਂ ਜੀਵ ਇਸਤਰੀ ਨੇ ਛੱਡੀ ਨਾ, ਤੇ ਨਿਰੰਕਾਰ ਦੇ ਨਾਲ ਇਹਦਾ ਮਿਲਾਪ ਹੋ ਗਿਆ ਜੀਂਦੇ ਜੀ। ਤੇ ਫਿਰ ਜਦੋਂ ਨਿਰੰਕਾਰ ਨਾਲ ਮਿਲਾਪ ਹੋ ਗਿਆ ਤੇ ਇਹ ਜੀਵ ਰੂਪੀ ਇਸਤਰੀ ਸਦਾ ਸੁਹਾਗਣ ਹੈ, ਹੁਣ ਇਹ ਕਦੀ ਵਿਧਵਾ ਨਹੀਂ ਬਣਦੀ। ਰੱਖ ਰੱਖ ਚਰਨ ਧਰੇ ਵਿਚਾਰੀ, ਦੁਬਿਧਾ ਛੋੜ ਭਏ ਨਿਰੰਕਾਰੀ, ਮੁਕਤ ਪਦਾਰਥ ਹਰ ਰਸ ਚਾਖੇ। ਇੱਕ ਆਪਾਂ ਬਾਹਰ ਦੇ ਪਦਾਰਥ ਛਕਦੇ ਹਾਂ, ਅੱਜ ਛਕ ਲਏ ਪੇਟ ਭਰ ਗਿਆ। ਹੁਣ ਜਿਹੜੀ ਖਿੱਚ ਪਦਾਰਥ ਖਾਣ ਤੋਂ ਪਹਿਲਾਂ ਬਣਦੀ ਹੈ ਨਾ ਸਾਡੀ, ਉਹ ਖਾ ਕੇ ਨਹੀਂ ਬਣਦੀ। ਜਦੋਂ ਭੁੱਖ ਲੱਗੀ ਹੋਵੇ ਨਾ, ਉਦੋਂ ਬਾਸੀ ਰੋਟੀ ਵੀ ਖੋਏ ਵਰਗੀ ਲੱਗਦੀ ਹੈ, ਤੇ ਜਦੋਂ ਪੇਟ ਭਰ ਜਾਵੇ ਉਦੋਂ 36 ਪ੍ਰਕਾਰ ਦੇ ਭੋਜਨ ਵੀ ਬੰਦੇ ਨੂੰ ਚੰਗੇ ਨਹੀਂ ਲੱਗਦੇ। ਬਾਹਰ ਦਾ ਭੋਜਨ ਤਦ ਤੱਕ ਸਾਨੂੰ ਚੰਗਾ ਲੱਗਦਾ ਹੈ ਜਦ ਤੱਕ ਸਾਨੂੰ ਭੁੱਖ ਹੈ।
ਤੇ ਜਦੋਂ ਭੁੱਖ ਮਿਟ ਜਾਂਦੀ ਹੈ, ਫਿਰ ਕਈ ਵਾਰ ਸੇਵਾਦਾਰ ਆ ਕੇ ਪੁੱਛਦੇ ਆ, ਭਾਈ ਸਾਹਿਬ ਜੀ ਦਾਲਾ ਚਾਹੀਦਾ? ਕਹਿੰਦਾ ਨਹੀਂ ਜੀ ਫਤਿਹ। ਉਹ ਕਹਿੰਦਾ ਜੀ ਸਬਜ਼ੀ ਚਾਹੀਦੀ ਹੈ? ਕਹਿੰਦਾ ਨਹੀਂ ਜੀ ਫਤਿਹ। ਤੇ ਪਹਿਲਾਂ 5 ਮਿੰਟ ਪਹਿਲਾਂ ਆਵਾਜ਼ਾਂ ਮਾਰ ਕੇ ਬੁਲਾਉਂਦਾ ਰਿਹਾ ਕਿ ਭਾਈ ਸਾਹਿਬ ਜੀ ਮੈਨੂੰ ਪ੍ਰਸ਼ਾਦਾ ਦੇ ਜਾਓ, ਭਾਈ ਸਾਹਿਬ ਜੀ ਦਾਲਾ ਪਾ ਦਿਓ। ਪਰ ਅਚਾਨਕ 10 ਮਿੰਟ ਬਾਅਦ ਕੀ ਘਟਨਾ ਘਟੀ ਕਿ ਹੁਣ ਸੇਵਾਦਾਰ ਪੁੱਛਦਾ ਹੈ ਕਿ ਦਾਲਾ ਚਾਹੀਦਾ ਜੀ, ਪ੍ਰਸ਼ਾਦਾ ਚਾਹੀਦਾ? ਕਹਿੰਦਾ ਨਹੀਂ ਜੀ ਫਤਿਹ ਹੈ। ਭਾਵ ਕਿ ਦੁਨੀਆ ਦੇ ਪਦਾਰਥ ਨੂੰ ਖਾ ਕੇ ਪੇਟ ਦੀ ਪੂਰਤੀ ਹੋ ਗਈ ਤੇ ਹੁਣ ਦੁਬਾਰਾ ਜ਼ਰੂਰਤ ਨਹੀਂ ਹੈ। ਪਰ ਇਹ ਭੁੱਖ ਦੀ ਤ੍ਰਿਪਤੀ ਕੁਝ ਸਮੇਂ ਦੀ ਹੈ, 5, 7, 10, 12 ਘੰਟੇ ਬਾਅਦ ਫੇਰ ਲੋੜ ਹੈ, ਫਿਰ ਭੋਜਨ ਚਾਹੀਦਾ, ਫਿਰ ਰੋਟੀ ਦਾਲਾਂ ਸਬਜ਼ੀ ਚਾਹੀਦੀ ਹੈ। ਪਰ ਕਹਿੰਦੇ ਇੱਕ ਪਦਾਰਥ ਮੁਕਤੀ ਦਾ ਹੈ। ਵੈਸੇ ਧਰਮ ਦੀ ਦੁਨੀਆ ਵਿੱਚ ਨਾ ਚਾਰ ਪਦਾਰਥਾਂ ਦੀ ਆਪਾਂ ਗੱਲ ਕਰਦੇ ਹਾਂ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ, ਕਿ ਚਾਰੇ ਪਦਾਰਥ ਗੁਰੂ ਤੇ ਗੁਰਮੁਖਾਂ ਦੀ ਸੰਗਤ ਵਿੱਚੋਂ ਮਿਲਦੇ ਨੇ। ਪਰ ਜਦੋਂ ਆਪਾਂ ਗਿਆਨ ਵਿਵੇਕ ਵਾਲੇ ਪਾਸੇ ਜਾਈਏ, ਉੱਥੇ ਜਨਮ ਪਦਾਰਥ ਪਹਿਲਾ, ਨਾਮ ਪਦਾਰਥ ਦੂਜਾ, ਮੁਕਤ ਪਦਾਰਥ ਤੀਜਾ, ਗਿਆਨ ਪਦਾਰਥ, ਇਹ ਚਾਰ ਪਦਾਰਥ ਬਣ ਜਾਂਦੇ ਨੇ। ਕਿ ਇੱਕ ਸਾਨੂੰ ਜਨਮ ਮਿਲ ਗਿਆ, ਇਹ ਵੀ ਪਦਾਰਥ ਹੈ। ਜੇ ਨਾ ਮਿਲਦਾ ਦੁਨੀਆ ਤੇ ਕਿੱਥੋਂ ਆਉਂਦੇ? ਕਿਹਨੂੰ ਮੈਂ ਮਾਂ ਕਹਿੰਦਾ, ਕਿਹਨੂੰ ਭੈਣ ਕਹਿੰਦਾ, ਕਿਹਨੂੰ ਪੁੱਤਰ ਕਹਿੰਦਾ, ਕਿਹਨੂੰ ਧੀ ਕਹਿੰਦਾ। ਪਹਿਲਾ ਪਦਾਰਥ ਦਿੱਤਾ ਮੈਨੂੰ ਰੱਬ ਨੇ ਜਨਮ ਦਾ। ਹੁਣ ਫਿਰ ਦੂਜਾ ਮੈਨੂੰ ਕੀ ਚਾਹੀਦਾ? ਗਿਆਨ ਪਦਾਰਥ। ਜਨਮ ਮਿਲ ਗਿਆ, ਗਿਆਨ ਨਹੀਂ ਹੈ। ਤੇ ਗਿਆਨ ਤੋਂ ਬਿਨਾਂ ਬਾਬਾ ਜੀ ਕਹਿੰਦੇ ਸਾਰੀ ਜ਼ਿੰਦਗੀ ਬੰਦਾ ਪਤਾ ਨਹੀਂ ਕਿਹੜੇ ਕਿਹੜੇ ਦਰਾਂ ਤੇ ਗੀਤ ਗਾਈ ਜਾਂਦਾ। ਕਹਿਣਾ ਪਿਆ ਨਾ ਬਾਬਾ ਕਬੀਰ ਸਾਹਿਬ ਨੂੰ, ਗਿਆਨ ਵਿਹੂਣਾ ਗਾਵੇ ਗੀਤ। ਗਿਆਨ ਤੋਂ ਸੱਖਣਾ ਬੰਦਾ ਸਾਰੀ ਜ਼ਿੰਦਗੀ ਦੁਨੀਆ ਦੇ ਗੀਤ ਹੀ ਗਾਈ ਜਾਂਦਾ ਕਿ ਮਤਾਂ ਆ ਮੈਨੂੰ ਕੁਝ ਦੇ ਦੇਵੇ, ਜਿਹਨੂੰ ਆਪਾਂ ਅੱਜ ਦੀ ਭਾਸ਼ਾ ਵਿੱਚ ਚਾਪਲੂਸੀ ਕਹਿ ਦਿੰਦੇ ਹਾਂ। ਸਾਹਮਣੇ ਵਾਲੇ ਬੰਦੇ ਬਾਰੇ ਮੈਨੂੰ ਪਤਾ ਹੈ ਕਿ ਉਹ ਕਿੱਦਾਂ ਦੀ ਕਰਤੂਤ ਦਾ ਮਾਲਕ ਹੈ, ਪਰ ਮੈਨੂੰ ਉਹਦੇ ਤੱਕ ਜ਼ਰੂਰਤ ਹੈ। ਉਹ ਜ਼ਰੂਰਤ ਪੂਰੀ ਕਰਨ ਦੇ ਲਈ ਮੈਂ ਉਹਦੀਆਂ ਗਲਤੀਆਂ ਪਾਸੇ ਕਰਕੇ ਇਦਾਂ ਦੇ ਸ਼ਬਦ ਆਪਣੀ ਜ਼ੁਬਾਨ ਤੋਂ ਬੋਲਦਾ ਕਿ ਜਿਨ੍ਹਾਂ ਸ਼ਬਦਾਂ ਨੂੰ ਗੁਰਮਤਿ ਦੀ ਭਾਸ਼ਾ ਵਿੱਚ ਚਾਪਲੂਸੀ ਕਹਿ ਲਓ। ਪਤਾ ਮੈਨੂੰ ਹੈਗਾ ਕਿ ਕਮੀਨਾ ਬੜਾ ਬੰਦਾ, ਇਹਨੇ ਬੜਿਆਂ ਨਾਲ ਠੱਗੀ ਮਾਰੀ ਹੈ, ਇਹ ਮੂੰਹ ਦਾ ਬੜਾ ਮਿੱਠਾ, ਦਿਲ ਦਾ ਬੜਾ ਖੋਟਾ ਹੈ, ਪਤਾ ਸਭ ਕੁਝ, ਪਰ ਫਿਰ ਵੀ ਉਹਦੀਆਂ ਇਹਨਾਂ ਗਲਤੀਆਂ ਨੂੰ ਪਾਸੇ ਕਰਕੇ ਆਪਣਾ ਮਕਸਦ ਲੈਣ ਦੇ ਲਈ। ਬਹੁਤੀ ਵਾਰ ਫਿਰ ਕਹਿੰਦੇ ਵੀ ਨਾ ਦਾਨੇ ਪੁਰਖ ਕਿ ਉਹ ਪੁੱਤਰਾ ਜਿਹਦੇ ਕੋਲ ਤੂੰ ਬੈਠਦਾ ਉਹ ਬੰਦਾ ਸਹੀ ਨਹੀਂ ਆ। ਉਹ ਕਹਿੰਦਾ ਬਾਪੂ ਪਤਾ ਤਾਂ ਹੈਗਾ ਮੈਨੂੰ ਵੀ ਸਹੀ ਨਹੀਂ ਆ, ਪਰ ਮੇਰੇ ਇੱਕ ਦੋ ਕੰਮ ਆ, ਬਸ ਕੱਢ ਲੈਣ ਦੇ ਮੈਨੂੰ। ਹੁਣ ਉੱਥੇ ਪਿਆਰ ਕਰਕੇ ਥੋੜ੍ਹੀ ਮਿਲਾਪ ਹੈ, ਉੱਥੇ ਮਤਲਬ ਕਰਕੇ ਹੈ। ਉਸੇ ਤਰ੍ਹਾਂ ਧਰਮ ਨਾਲ ਜੋੜ ਦਿੱਤਾ ਜਾਂਦਾ ਹੈ। ਇੱਕ ਤਾਂ ਗਿਆਨ ਕਰਕੇ ਧਰਮ ਕਮਾਇਆ ਜਾਂਦਾ, ਗਿਆਨ ਕਰਕੇ। ਕਬੀਰ ਜਹਾਂ ਗਿਆਨ ਤਹਾਂ ਧਰਮ ਹੈ। ਗਿਆਨ ਦੇ ਨਾਲ ਧਰਮ ਕਮਾਇਆ, ਉਹ ਰੱਬ ਨੂੰ ਵੀ ਪ੍ਰਵਾਨ ਹੈ ਤੇ ਗੁਰੂ ਨੂੰ ਵੀ ਪ੍ਰਵਾਨ ਹੈ। ਇੱਕ ਗਿਆਨ ਤੋਂ ਬਿਨਾਂ ਧਰਮ ਕਮਾਉਣਾ, ਕਿ ਪੁਜਾਰੀ ਨੇ ਕਹਿ ਦਿੱਤਾ ਜੇ ਮੁਕਤ ਹੋਣਾ ਹੈ ਨਾ, ਪਹਿਲਾਂ ਆਪਣੀ ਪਤਨੀ ਨੂੰ ਗਹਿਣਿਆਂ ਦੇ ਨਾਲ ਸਜਾ ਕੇ ਕਿਸੇ ਪੰਡਤ ਦੇ ਪੁਜਾਰੀ ਨੂੰ ਦਾਨ ਕਰੋ ਤੇ ਆਪ ਰੱਥ ਦੇ ਥੱਲੇ ਆ ਕੇ ਮੌਤ ਦੇ ਮੂੰਹ ਵਿੱਚ ਚਲੇ ਜਾਓ, ਤੁਸੀਂ ਸੁਰਗਾਪੁਰੀ ਨੂੰ ਜਾਓਗੇ। ਬਨਾਰਸ ਦੀ ਧਰਤੀ ਤੇ ਪੁਜਾਰੀ ਨੇ ਬੋਹੜ ਦਾ ਦਰਖਤ ਲਾ ਦਿੱਤਾ ਤੇ ਪੁਜਾਰੀ ਨੇ ਨਾਲ ਪ੍ਰਚਾਰ ਕੀ ਕੀਤਾ, ਕਹਿੰਦਾ ਜਿਹੜਾ ਆਪਣਾ ਸਭ ਕੁਝ ਦਾਨ ਪੁਜਾਰੀ ਨੂੰ ਕਰਕੇ ਨਾ ਬੋਹੜ ਦੇ ਦਰਖਤ ਤੋਂ ਛਾਲ ਮਾਰ ਕੇ ਮਰ ਜੂ, ਸਿੱਧਾ ਉਹ ਬ੍ਰਹਮਪੁਰੀ ਜਾਂਦਾ। ਤੇ ਕਮਲੇ ਲੋਕ ਸੱਚੀ ਮਰਦੇ ਰਹੇ। ਇਹ ਦਰਖਤ ਜਹਾਂਗੀਰ ਨੇ ਆਪਣੇ ਰਾਜ ਵਿੱਚ ਕਟਾਇਆ ਸੀ, ਸ਼ਾਇਦ ਤੁਹਾਨੂੰ ਕਿਸੇ ਨੂੰ ਪਤਾ ਹੋਵੇ। ਬਨਾਰਸ ਦੀ ਧਰਤੀ ਤੇ ਬਕਾਇਦਾ ਇਹ ਦਰਖਤ ਲਾਇਆ ਗਿਆ ਬੋਹੜ ਦਾ ਪੁਜਾਰੀ ਦੇ ਵੱਲੋਂ। ਤੇ ਮੈਨੂੰ ਅੱਜ ਵੀ ਉਹ ਘਟਨਾ ਯਾਦ ਹੈ ਜਦੋਂ ਆ ਬਾਹਰ ਦੀ ਗੱਲ ਹੈ, ਚਲੋ ਮੈਂ ਥੋੜ੍ਹੀ ਜਿਹੀ ਬੇਨਤੀਆਂ ਤਾਂ ਕਰਦਾ ਕਿ ਅਸੀਂ ਇਹਨਾਂ ਭਰਮਾਂ ਵਿੱਚ ਨਾ ਕਿਤੇ ਪੈ ਜਾਈਏ। ਉਹ ਲੰਬਾ ਗਾਇਕ ਆ, ਕਿ ਉਹਨੂੰ ਗਾਇਕ ਨਹੀਂ ਉਹ ਐਕਟਰ ਹੈ ਅਮਿਤਾਭ ਬੱਚਨ, ਤੇ ਉਹਦਾ ਕਹਿੰਦੇ ਜਦੋਂ ਉਹ ਲੜਕੀ ਨਾਲ ਉਹਦਾ ਫੇਰੇ ਹੋਣੇ ਸੀ ਨਾ, ਉਹ ਕਿਹੜੀ ਐਸ਼ਵਰਿਆ ਰਾਏ ਨਾਲ, ਚਾਰ ਬੰਗਲੇ ਉਹ ਬਰੋਟਾ ਮੈਂ ਅੱਜ ਵੀ ਦੇਖ ਕੇ ਆਇਆ ਬੰਬੇ ਦੇ ਵਿੱਚ। ਤੇ ਪੰਡਤ ਕੋਲੇ ਗਏ ਤੇ ਪੰਡਤ ਕਹਿੰਦਾ ਵੀ ਤੁਹਾਡਾ ਬੱਚਾ ਮੰਗਲੀਕ ਹੈ। ਇਹ ਮੱਤ ਸਾਡੇ ਵਿੱਚ ਵੀ ਆ ਗਈ ਸਿੱਖਾਂ ਵਿੱਚ, ਬੇਨਤੀਆਂ ਤਾਂ ਕਰਨੀਆਂ ਪੈਂਦੀਆਂ। ਬਹੁਤੀ ਵਾਰ ਜਦੋਂ ਵਾਸਤੂ ਸ਼ਾਸਤਰ ਵਾਲੇ ਪੰਡਤਾਂ ਦੇ ਲਾਈਵ ਫੋਨ ਜਾਂਦੇ ਆ ਨਾ ਉੱਥੇ ਸਕਰੀਨ ਤੇ, ਤੇ ਉੱਥੇ ਜਦੋਂ ਮੇਰੇ ਵਰਗਾ ਪੰਡਤ ਨੂੰ ਰਾਮ ਰਾਮ ਕਹਿ ਕੇ, ਤੇ ਫਿਰ ਪੰਡਤ ਕਹਿੰਦਾ ਨਾਮ ਕੀ ਆ, ਉਹ ਕਹਿੰਦਾ ਜੀ sukhpal singh, Gurmeet Kaur. ਕਮਾਲ ਦੀ ਗੱਲ ਹੈ, ਰਾਮ ਫੋਨ ਲਾਉਣ, ਕੁਮਾਰ ਲਾਉਣ, ਸ਼ਰਮੇ ਲਾਉਣ, ਸਿੱਖ ਵੀ ਲਾਈ ਜਾਂਦੇ ਆ। ਜਿਹੜੇ ਪੰਡਤ ਨੂੰ ਇਹ ਨਹੀਂ ਪਤਾ ਕਿ ਸਾਡੀ ਸਾੜ੍ਹ ਸਤੀ ਕਦੋਂ ਪੂਰੀ ਹੋਣੀ ਹੈ, ਕਦੋਂ ਸਾਡੇ ਤੇ ਲਾਗੂ ਹੋਣੀ ਹੈ, ਕਦੋਂ ਕੱਟੀ ਜਾਣੀ ਹੈ। ਪੰਡਤ ਤਾਂ ਗੁਰੂ ਤੇਗ ਬਹਾਦਰ ਦੀ ਸ਼ਰਨ ਵਿੱਚ ਆਏ ਤੇ ਅੱਜ ਗੁਰੂ ਦੇ ਸਿੱਖ ਗੁਰੂ ਤੇਗ ਬਹਾਦਰ ਨੂੰ ਛੱਡ ਕੇ ਪੰਡਤਾਂ ਕੋਲੇ ਜਾ ਰਹੇ ਆ। ਸੋਚਣਾ ਪੈਣਾ, ਜੇ ਪੰਡਤਾਂ ਵਿੱਚ ਇੰਨਾ ਗਿਆਨ ਹੁੰਦਾ, ਇੰਨੀ ਸ਼ਕਤੀ ਹੁੰਦੀ, ਤੇ ਕਿਉਂ ਚੱਲ ਕੇ ਆਉਂਦੇ ਅਨੰਦਪੁਰ ਦੀ ਧਰਤੀ ਤੇ? ਸਮਾਂ ਆਇਆ, ਸਮੇਂ ਦੇ ਪੁਜਾਰੀਆਂ ਨੂੰ ਪਤਾ ਲੱਗਿਆ ਕਿ ਸਾਡੀ ਕਿਸੇ ਗੈਬੀ ਸ਼ਕਤੀ ਨੇ ਬਾਂਹ ਨਹੀਂ ਪਕੜਨੀ। ਜੇ ਬਾਂਹ ਪਕੜ ਸਕਦਾ ਕੇਵਲ ਬਾਬੇ ਨਾਨਕ ਦੇ ਦਰ ਘਰ ਦੀ ਨੌਵੀਂ ਜੋਤ ਦੇ ਮਾਲਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਫੜ ਸਕਦੇ ਆ। ਔਰ ਸਮੇਂ ਦੇ ਗਿਆਨੀ ਪੰਡਤ ਆਏ, ਆਮ ਨਹੀਂ ਸੀ ਉਹ ਸਾਡੇ ਵਰਗੇ। ਜਿਹੜਾ ਜੰਮੂ ਤੋਂ ਪੰਡਤਾਂ ਦਾ ਵਫਦ ਆਉਂਦਾ ਨਾ ਬਾਬਾ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ, ਉਹਦੇ ਵਿੱਚ ਕੋਈ ਆਮ ਪੰਡਤ ਨਹੀਂ ਸੀ, ਸਾਰੇ ਗਿਆਨੀ ਪੰਡਤ ਸਨ। ਪਰ ਉਹਨਾਂ ਨੂੰ ਪਤਾ ਸੀ ਕਿ ਔਰੰਗਜ਼ੇਬ ਜੇਕਰ ਦੁਨੀਆ ਦੇ ਵਿੱਚ ਕਿਸੇ ਦੇ ਅੱਗੇ ਆਪਣੀ ਧੌਣ ਨੀਵੀਂ ਕਰਕੇ ਰੱਖਦਾ ਹੈ ਨਾ, ਉਹ ਕੇਵਲ ਬਾਬੇ ਨਾਨਕ ਦਾ ਦਰ ਘਰ ਹੈ। ਪੰਡਤਾਂ ਨੂੰ ਸੋਝੀ ਸੀ। ਚਲੋ ਮੈਂ ਬੇਨਤੀ ਕਰਾਂ ਤੇ ਉਹ ਕਹਿੰਦੇ ਜੀ ਤੇਰਾ ਬੱਚਾ ਮੰਗਲੀਕ ਹੈ, ਇਹਨੇ ਲੰਬਾ ਵਿਆਹ ਨਹੀਂ ਨਿਭਣਾ। ਫਿਰ ਕੀ ਕਰੋ? ਕਹਿੰਦੇ ਪਹਿਲਾਂ ਆਓ ਉਸ ਲੜਕੀ ਦੀਆਂ ਬਰੋਟੇ ਦੇ ਨਾਲ ਲਾਵਾਂ ਕਰਾਓ, ਤੇ ਬਕਾਇਦਾ ਕਰਾਈਆਂ।
ਚਾਰ ਬੰਗਲੇ ਬੰਬੇ, ਚਾਰ ਬੰਗਲਾ ਏਰੀਆ, ਲੋਖੰਡ ਏਰੀਏ ਵਿੱਚ ਉੱਥੇ ਪਿੱਪਲ ਦਾ ਬਰੋਟਾ ਹੈ, ਉਹਦੇ ਦਰਖਤ ਦੇ ਚਾਰ ਚੁਫੇਰੇ ਲਾਵਾਂ ਕਰਾਈਆਂ ਤੇ 25 ਲੱਖ ਰੁਪਈਆ ਪੰਡਤ ਨੇ ਲਿਆ। ਇੰਨੇ ਪੈਸੇ ਦਿੱਤੇ ਤੇ ਵਿਆਹ ਤਾਂ ਫੇਰ ਵੀ ਟੁੱਟ ਗਿਆ ਉਹਨਾਂ ਦਾ। ਜਾਂ ਤਾਂ ਹੋਵੇ ਨਾ ਸਿਰੇ ਨਿਭ ਗਈ ਹੈ ਗੱਲ। ਕਹਿਣ ਤੋਂ ਭਾਵ ਇਹ ਹੈ ਗਿਆਨ ਤੋਂ ਹੀਣਿਆ ਧਰਮ, ਕਿ ਗਿਆਨ ਨਹੀਂ ਹੈ ਕੋਲੇ, ਪੈਸਾ ਜ਼ਰੂਰ ਹੈ, ਪ੍ਰਾਪਰਟੀ ਜ਼ਰੂਰ ਹੈ, ਧਨਾਢ ਬਹੁਤ ਹੈ, ਪਰ ਗਿਆਨ ਪੱਖੋਂ ਜੀਵ ਹੀਣਾ। ਤੇ ਬਾਬਾ ਜੀ ਬਾਣੀ ਨੂੰ ਕਹਿਣਾ ਪਿਆ, ਕਹਿੰਦੇ ਗਿਆਨ ਵਿਹੂਣਾ ਗਾਵੈ ਗੀਤ। ਬੜੀਆਂ ਟੱਲੀਆਂ ਖੜਕਾਉਂਦਾ ਉਹ, ਬੜੀਆਂ ਜੋਤਾਂ ਜਗਾਈ ਜਾਂਦਾ, ਬੜੇ ਮੱਥੇ ਤੇ ਤਿਲਕ ਲਾਉਂਦਾ, ਪਰ ਗਿਆਨ ਨਹੀਂ ਹੈ। ਤੇ ਸਤਿਗੁਰ ਦੀ ਬਾਣੀ ਦੇ ਵਿੱਚ ਜਦੋਂ ਆਪਾਂ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਪੰਜ ਅਵਸਥਾਵਾਂ, ਉਹਦੇ ਵਿੱਚ ਇੱਕ ਅਵਸਥਾ ਗਿਆਨ ਖੰਡ ਦੀ ਲਿਖੀ ਮਹਾਰਾਜ ਨੇ, ਗਿਆਨ ਖੰਡ। ਗਿਆਨ ਦੇ ਵਿੱਚੋਂ ਧਰਮ ਪੈਦਾ ਹੋਣਾ, ਧਰਮ ਦੇ ਵਿੱਚੋਂ ਸ਼ਰਮ ਪੈਦਾ ਹੋਣਾ, ਸ਼ਰਮ ਦੇ ਵਿੱਚੋਂ ਕਰਮ, ਕਰਮ ਕਿਹਾ ਜਾਂਦਾ ਬਖਸ਼ਿਸ਼ ਨੂੰ। ਜਦੋਂ ਇਹ ਚਾਰ ਅਵਸਥਾਵਾਂ ਵਿੱਚ ਮੇਰੀ ਸੁਰਤ ਲੰਘਦੀ ਹੈ ਤੇ ਫਿਰ ਪੰਜਵੀਂ ਅਵਸਥਾ ਮਹਾਰਾਜ ਕਹਿੰਦੇ ਸੱਚਖੰਡ ਵਸੈ ਨਿਰੰਕਾਰ। ਪਹਿਲੀਆਂ ਚਾਰ ਨੇ, ਪਹਿਲੇ ਚਾਰ ਸਟੈਪ ਨੇ ਪੌੜੀ ਦੇ, ਇਹ ਚਾਰ ਲੰਘਣੇ ਪੈਣੇ ਆ ਤਾਂ ਜਾ ਕੇ ਸੱਚਖੰਡ ਹੈ। ਜਦੋਂ ਤੱਕ ਮੇਰੀ ਸੁਰਤ ਇਹਨਾਂ ਚਾਰ ਅਵਸਥਾਵਾਂ ਦੇ ਵਿੱਚ ਨਹੀਂ ਲੰਘਦੀ, ਇਹਨਾਂ ਨੂੰ ਪਾਰ ਨਹੀਂ ਕਰਦੀ, ਲੈਵਲ ਜਿੱਦਾਂ ਕਹਿ ਦਿੰਦੇ ਆ ਪਹਿਲਾ, ਦੂਜਾ, ਤੀਜਾ, ਚੌਥਾ, ਤਾਂ ਜਾ ਕੇ ਸੱਚਖੰਡ ਦੀ ਪ੍ਰਾਪਤੀ ਹੈ। ਉਹਦੇ ਵਿੱਚ ਗਿਆਨ ਖੰਡ ਵੀ ਹੈ, ਧਰਮ ਖੰਡ ਵੀ ਹੈ, ਸਰਮ ਖੰਡ ਵੀ ਹੈ, ਕਰਮ ਖੰਡ ਵੀ ਹੈ, ਫੇਰ ਪੰਜਵੀਂ ਅਵਸਥਾ ਸੱਚਖੰਡ ਦੀ ਹੈ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਮੁਕਤ ਪਦਾਰਥ, ਕਿ ਵੇਖ ਭਾਈ ਤੈਨੂੰ ਜਨਮ ਪਦਾਰਥ ਮਿਲ ਗਿਆ, ਫੇਰ ਤੈਨੂੰ ਚਾਹੀਦਾ ਗਿਆਨ ਪਦਾਰਥ। ਗਿਆਨ ਕਿੱਥੋਂ ਮਿਲੇਗਾ? ਗੁਰੂ ਦੇ ਕੋਲੋਂ। ਸਤਿਗੁਰ ਦੀ ਸਮੁੱਚੀ ਬਾਣੀ ਗਿਆਨ ਦੀ ਭਰੀ ਹੈ, ਜਿਹਦੇ ਬਾਰੇ ਆਪਾਂ ਇਹ ਵੀ ਪੜ੍ਹਦੇ ਹਾਂ ਗਿਆਨ ਅੰਜਨ ਗੁਰ ਦੀਆ, ਕਿ ਗੁਰੂ ਨੇ ਮੈਨੂੰ ਗਿਆਨ ਦਾ ਸੁਰਮਾ ਦੇ ਦਿੱਤਾ ਅੰਜਨ। ਜਦੋਂ ਮੈਂ ਆਪਣੀ ਸੁਰਤ ਦੀਆਂ ਅੱਖਾਂ ਵਿੱਚ ਪਾਇਆ, ਇਸ ਕਹਿੰਦੇ ਸੁਰਮੇ ਨੇ ਅਗਿਆਨ ਅੰਧੇਰ ਬਿਨਾਸ਼, ਮੇਰੇ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਕਰ ਦਿੱਤਾ। ਅਗਿਆਨਤਾ ਦੂਰ ਹੋਈ, ਹਰੀ ਦੀ ਕਿਰਪਾ ਹੋਈ, ਹਰੀ ਦੀ ਕਿਰਪਾ ਦੇ ਦੁਆਰਾ ਸਮੁੱਚਾ ਸੰਸਾਰ ਮੈਨੂੰ ਸੰਤ ਨਜ਼ਰ ਆ ਗਿਆ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ, ਮੇਰੇ ਮਨ ਵਿੱਚ ਪ੍ਰਕਾਸ਼ ਹੋ ਗਿਆ। ਗਿਆਨ ਪਦਾਰਥ, ਨਾਮ ਪਦਾਰਥ, ਜਨਮ ਪਦਾਰਥ ਅਤੇ ਚੌਥਾ ਹੈ ਮੁਕਤ ਪਦਾਰਥ। ਇਹ ਚਾਰੇ ਪਦਾਰਥ ਗੁਰਮੁਖਾਂ ਦੀ ਅਤੇ ਗੁਰੂ ਦੀ ਸੇਵਾ ਦੇ ਵਿੱਚੋਂ ਮਿਲਦੇ। ਤੇ ਪਿਤਾ ਜੀ ਕਹਿੰਦੇ ਮੁਕਤ ਪਦਾਰਥ ਹਰ ਰਸ ਚਾਖੇ। ਹੁਣ ਜੀਵ ਗੁਰੂ ਤੋਂ ਮੁਕਤੀ ਦੇ ਬਹੁਤ ਨੇੜੇ ਚਲਾ ਗਿਆ, ਕਿ ਮੰਨੋ ਬਸ ਉਹਦੇ ਵਿੱਚ ਬਹੁਤ ਬਰੀਕ ਜਿਹਾ ਪਰਦਾ ਰਹਿ ਗਿਆ। ਉਹ ਹਉ ਦਾ ਪਰਦਾ ਜਦੋਂ ਦੂਰ ਹੋਇਆ ਤੇ ਜੀਂਦੇ ਜੀ ਮੁਕਤ ਹੋਇਆ, ਜਿਹਦੇ ਬਾਰੇ ਹੁਣੇ ਗੁਰਮੁਖ ਪਿਆਰੇ ਸ਼ਬਦ ਪੜ੍ਹ ਰਹੇ ਸੀ, ਅੰਤਕਾਲ ਉਹ ਪਹਿਲਾਂ ਸਾਰੀਆਂ ਜੀਵਨ ਦੀਆਂ ਗੱਲਾਂ ਕੀਤੀਆਂ ਕਿ ਅੰਤਕਾਲ ਜੇ ਲੜਕੇ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ, ਅੰਤਕਾਲ ਜੇ ਮੰਦਰ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ। ਫਿਰ ਉਹਦੇ ਵਿੱਚ ਅਖੀਰ ਤੇ ਬਾਬਾ ਜੀ ਕਹਿੰਦੇ ਅੰਤਕਾਲ ਨਾਰਾਇਣ ਸਿਮਰੈ, ਤੇ ਅੰਤ ਸਮੇਂ ਸਿਮਰਿਆ ਤਾਂ ਹੀ ਜਾਵੇਗਾ ਜੇ ਪਹਿਲਾਂ ਮੇਰੇ ਹਿਰਦੇ ਵਿੱਚ। ਅੰਤਕਾਲ ਨਾਰਾਇਣ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ, ਕਹੋ ਤਲੋਚਨ ਤੇ ਨਰ ਮੁਕਤਾ ਪੀਤੰਬਰ ਵਾ ਕੇ ਹਿਰਦੈ ਬਸੈ। ਕਿ ਭਾਈ ਉਹ ਤਾਂ ਜੀਂਦੇ ਜੀ ਮੁਕਤ ਹੈ, ਕਿਉਂ? ਰੱਬ ਉਹਦੇ ਹਿਰਦੇ ਦੇ ਵਿੱਚ ਵਸਦਾ ਹੈ, ਰੱਬ ਉਹਦੇ ਅੰਦਰ ਬੈਠਾ। ਤੇ ਮਹਾਰਾਜ ਕਹਿੰਦੇ ਰੱਖ ਰੱਖ ਚਰਨ ਧਰੇ ਵਿਚਾਰੀ, ਦੁਬਿਧਾ ਛੋਡ ਭਏ ਨਿਰੰਕਾਰੀ, ਮੁਕਤ ਪਦਾਰਥ ਹਰ ਰਸ ਚਾਖੇ, ਆਵਣ ਜਾਣ ਰਹੇ ਗੁਰ ਰਾਖੇ। ਆਵਣ ਜਨਮ, ਜਾਵਣ ਮੌਤ। ਤੇ ਜਨਮ ਤੋਂ ਪਹਿਲਾਂ ਕੁੰਭੀ ਨਰਕ, ਉਹ ਕੀ? ਮਾਂ ਦਾ ਪੇਟ, ਜਿਹਦੇ ਵਿੱਚ ਨਾ ਅੱਖਾਂ ਵੇਖ ਸਕਦੀਆਂ, ਨਾ ਜ਼ਬਾਨ ਬੋਲ ਸਕਦੀ ਹੈ, ਨਾ ਕੰਨ ਸੁਣ ਸਕਦੇ ਹੈ, ਨਾ ਸਰੀਰ ਹਰਕਤ ਕਰ ਸਕਦਾ ਹੈ। ਵਸੰਦੜੋ ਕੁਹੱਥੜੈ ਥਾਈ। ਮਹਾਰਾਜ ਕਹਿੰਦੇ ਕਿੱਡੀ ਗੰਦੀ ਜਗ੍ਹਾ ਜਿੱਥੇ ਤੂੰ 8-9 ਮਹੀਨੇ ਰਿਹਾ, ਕਿੱਡੇ ਵੱਡੇ ਦੁੱਖ ਨੂੰ ਤੂੰ ਪਾਰ ਕਰਕੇ ਆਇਆ। ਜਠਰ ਦੀ ਅਗਨ ਹੈ, ਪਾਕ ਹੈ, ਮਿੱਝ ਹੈ, ਖੂਨ ਹੈ, ਨਾੜੀਆਂ ਨੇ, ਜਿੱਥੇ ਵਾਹਿਗੁਰੂ ਜੀ ਨੇ ਤੈਨੂੰ ਫੇਰ ਵੀ ਸੁਰੱਖਿਅਤ ਰੱਖਿਆ। ਹਾਡ ਮਾਸ ਨਾੜੀ ਕੋ ਪਿੰਜਰ, ਇਹ ਗਰਭ ਦੇ ਦੁੱਖ ਨੂੰ ਤੂੰ ਪਾਰ ਕਰਕੇ ਆਇਆ। 7, 8, 9 ਮਹੀਨੇ ਤੂੰ ਮਾਂ ਦੇ ਪੇਟ ਵਿੱਚ ਰਹਿ ਕੇ ਆਇਆ। ਕਹਿੰਦੇ ਵਾਹਿਗੁਰੂ ਜੀ ਨੇ ਉੱਥੇ ਤੇਰੀ ਰੱਖਿਆ ਕੀਤੀ। ਆਵਣ ਜਾਣ ਤੇ ਮੌਤ। ਹੁਣ ਵੇਖੋ ਜਦੋਂ ਆਉਂਦੀ ਹੈ ਨਾ ਆਤਮਾ, ਉਦੋਂ ਬੇਦਾਗ ਆਉਂਦੀ ਹੈ। ਜਿੱਦਾਂ ਆਪਾਂ ਗੱਡੀ ਏਜੰਸੀ ਚੋਂ ਲੈ ਕੇ ਆਉਂਦੇ ਨਾ, ਉਹ ਅਨਟੱਚ ਹੈ। ਪਰ ਜਿੱਦਾਂ ਜਿੱਦਾਂ ਉਹ ਆਪਾਂ ਚਲਾਈ ਜਾਂਦੇ ਹਾਂ, ਕੋਈ ਐਕਸੀਡੈਂਟ ਹੋ ਗਿਆ, ਕੋਈ ਸਕਰੈਚ ਪੈ ਗਿਆ, ਕੋਈ ਤੋਂ ਜੰਗਾਲ ਪੈ ਗਈ, ਕਿਤੇ ਕੁਝ ਹੋ ਗਿਆ। ਪਰ ਜਿਸ ਦਿਨ ਉਹ ਵਸਤੂ ਸਾਡੇ ਘਰ ਵਿੱਚ ਆਈ ਸੀ, ਉਸ ਦਿਨ ਉਹ ਬੇਦਾਗ ਸੀ। ਹੁਣ ਜਿੱਦਾਂ ਜਿੱਦਾਂ ਦੁਨੀਆ ਵਿੱਚ ਵਿਚਰੀ, ਉੱਦਾਂ ਉੱਦਾਂ ਦਾਗ ਲੱਗਦੇ ਗਏ ਉਹਦੇ ਤੇ। ਤੇ ਬਹੁਤੀ ਵਾਰ ਤਾਂ ਐਕਸੀਡੈਂਟ ਵੀ ਹੁੰਦਾ, ਚੁੱਕਣਾ ਚੂਰ ਵੀ ਹੋ ਜਾਂਦੀ ਹੈ। ਜਦੋਂ ਮੇਰੀ ਆਤਮਾ ਮਨੁੱਖਾ ਜਨਮ ਲੈ ਕੇ ਇਸ ਧਰਤੀ ਤੇ ਆਈ, ਇਹ ਮਹਾਰਾਜ ਕਹਿੰਦੇ ਬਹੁਤ ਪਾਕ ਅਤੇ ਪਵਿੱਤਰ ਸੀ। ਪਰ ਜਿੱਦਾਂ ਜਿੱਦਾਂ ਸੰਸਾਰ ਵਿੱਚ ਵਿਚਰੀ, ਫਿਰ ਇਹਦੇ ਤੇ ਮੈਲ ਲੱਗਦੀ ਗਈ। ਤੇਰ ਮੇਰ ਦੀ ਮੈਲ ਲੱਗ ਗਈ, ਜਾਤ ਪਾਤ ਦੀ ਮੈਲ ਲੱਗ ਗਈ, ਆਪਣੇ ਪਰਾਏ ਦੀ ਮੈਲ ਲੱਗ ਗਈ, ਨਿੰਦਿਆ ਚੁਗਲੀ ਦੀ ਮੈਲ ਲੱਗ ਗਈ, ਹੇਰਾ ਫੇਰੀ ਦੀ ਮੈਲ ਲੱਗ ਗਈ। ਕਿੰਨੇ ਸਕਰੈਚ ਪੈ ਗਏ ਇਹਦੇ ਤੇ, ਤੇ ਹਜੇ ਹੋਰ ਵੀ ਪਈ ਜਾਂਦੇ ਆ। ਫਿਰ ਕਿਹੜਾ ਹਟ ਗਈ ਹੈ ਗੱਡੀ, ਹੋਰ ਵੀ ਸਕਰੈਚ ਪਈ ਜਾਂਦੇ ਆ। 2 ਨੰਬਰ ਦੀ ਕਮਾਈ ਦਾ, ਕਿਸੇ ਦਾ ਦਿਲ ਦੁਖਾਉਣ ਦਾ, ਕਿਸੇ ਨੂੰ ਗੰਦੀਆਂ ਗਾਲਾਂ ਕੱਢ ਦੇਣ ਦਾ, ਕਿਸੇ ਨੂੰ ਮਾਫੀ ਮੰਗਣ ਤੇ ਮਾਫ ਨਾ ਕਰਨ ਦਾ, ਕਿ ਨਹੀਂ ਮੇਰੇ ਤਾਂ ਖੂਨ ਵਿੱਚ ਹੀ ਹੈ ਨਹੀਂ ਤੈਨੂੰ ਮਾਫ ਕਰ ਦੇਵਾਂ। ਮਾਫੀ ਮੰਗੀ ਵੀ ਨਿੰਮ ਕੇ ਜਾਂਦੀ ਹੈ, ਤੇ ਮਾਫ ਕਰ ਦੇਣ ਵਾਲਾ ਬਹੁਤ ਵੱਡਾ ਪੁਰਖ ਹੈ। ਕਾਸ਼ ਸੋਝੀ ਆ ਜਾਵੇ ਤੇ ਟੁੱਟੇ ਪਰਿਵਾਰ ਜੁੜ ਸਕਦੇ ਆ। ਹੌਲੀ ਹੌਲੀ ਆਤਮਾ ਜਿਹੜੀ ਇਹ ਨਿਰਮਲ ਭਉ ਤੋਂ ਟੁੱਟ ਕੇ ਵਿਸ਼ੇ ਵਿਕਾਰਾਂ ਵਿੱਚ ਪੈ ਗਈ। ਪਰ ਕਹਿੰਦੇ ਜਦੋਂ ਮੁਕਤ ਪਦਾਰਥ ਰੱਬ ਦਾ ਗਿਆਨ ਆਇਆ ਨਾ, ਆਵਣ ਜਾਣ ਰਹੇ ਗੁਰ ਰਾਖੇ, ਤੇ ਇਹਦਾ ਕਹਿੰਦੇ ਆਉਣਾ ਤੇ ਜਾਣਾ ਰੱਬ ਨੇ ਮਿਟਾ ਦਿੱਤਾ।
ਜਿੱਦਾਂ ਆਪਾਂ ਸੌਖਾ ਕਹਿ ਦੇਵਾਂ ਵੀ ਇੱਕ ਦਾ ਵਿਜ਼ਟਰ ਵੀਜ਼ਾ ਲੱਗਾ, ਉਹ ਵਿਚਾਰਾ ਆਈ ਜਾਂਦਾ ਜਾਈ ਜਾਂਦਾ, ਆਈ ਜਾਂਦਾ ਜਾਈ ਜਾਂਦਾ, ਫਿਰ ਉਹ ਕਹਿੰਦੇ ਲੈ ਯਾਰ ਤੂੰ ਰਹਿਣ ਦੇ, ਪਰਮਿਟ ਹੀ ਲੈ ਲਾ। ਇਹ ਗੁਰੂ ਦਿੰਦਾ ਸਾਨੂੰ। ਆਹ ਤਾਂ ਸਰੀਰਾਂ ਦੀਆਂ ਖੇਡਾਂ ਨਾ ਸਾਡੀਆਂ, 3 ਮਹੀਨੇ ਬਾਅਦ ਵਾਪਸ ਜਾਣਾ, 6 ਮਹੀਨੇ ਬਾਅਦ ਜਾਣਾ, ਸਾਲ ਬਾਅਦ ਜਾਣਾ। ਇੱਥੇ ਗੁਰੂ ਵੀ ਕਹਿੰਦਾ ਤੂੰ ਮੇਰਾ ਬਣ ਜਾ, ਤੇਰਾ ਆਵਣ ਜਾਣ ਰਹੇ ਗੁਰ ਲਾਧੇ। ਤੇਰਾ ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ। ਤੇਰਾ ਜੰਮਣ ਮਰਨਾ ਹੀ ਮਿਟ ਜਾਏਗਾ, ਦੁਬਾਰਾ ਤੈਨੂੰ ਆਉਣ ਜਾਣ ਦੀ ਲੋੜ ਹੀ ਨਹੀਂ ਪੈਣੀ। ਕਿਉਂ? ਖੇਡ ਕੀਹਦਾ? ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਖੇਡਾਂ ਤਾਂ ਉਸੇ ਦੀਆਂ ਨੇ। ਜੇ ਤੂੰ ਕਿਤੇ ਉਹਦੀਆਂ ਖੇਡਾਂ ਨੂੰ ਸਮਝ ਲਵੇਂ, ਉਹਦੀ ਰਮਜ ਨੂੰ ਸਮਝ ਲਵੇਂ, ਉਹਦਾ ਬਣ ਜਾਵੇਂ, ਤੇਰਾ ਆਉਣਾ ਤੇ ਜਾਣਾ ਮੁੱਕ ਜਾਵੇਗਾ। ਬਾਬਾ ਮਰਦਾਨਾ ਸਾਹਿਬ ਨੂੰ ਕਿਹਾ ਸੀ ਗੁਰੂ ਨਾਨਕ ਪਿਤਾ ਜੀ ਨੇ ਕਿ ਸੱਚੀ ਮੁੱਚੀ ਬ੍ਰਹਮ ਗਿਆਨੀ ਬਣ ਗਿਆ ਕਿ ਨਹੀਂ? ਪੇਪਰ ਪਾਇਆ ਬਾਬਾ ਨਾਨਕ ਪਿਤਾ ਜੀ ਨੇ। ਤੇ ਬਾਬਾ ਜੀ ਨੂੰ ਨਾ ਭਾਈ ਜੀ ਕਹਿ ਕੇ ਬੁਲਾਉਂਦੇ ਸੀ ਉਹ, ਕਿਉਂਕਿ ਉਮਰ ਵਿੱਚ ਵੱਡੇ ਸਨ ਬਾਬਾ ਨਾਨਕ ਜੀ ਤੋਂ ਬਾਬਾ ਮਰਦਾਨਾ ਜੀ। ਕਹਿੰਦੇ ਭਾਈ ਜੀ, ਜਦੋਂ ਤੁਸੀਂ ਦੁਨੀਆ ਤੋਂ ਜਾਓਗੇ ਤੇ ਤੁਹਾਡੀ ਕਬਰ ਨਾ ਬਣਾ ਦਈਏ, ਕਿਉਂਕਿ ਮੁਸਲਮਾਨ ਸੀ ਬਾਬਾ ਮਰਦਾਨਾ ਸਾਹਿਬ। ਤੇ ਵੇਖੋ ਪਹੁੰਚੀ ਹੋਈ ਅਵਸਥਾ। ਤੇ ਬਾਬਾ ਮਰਦਾਨਾ ਜੀ ਕਹਿੰਦੇ ਨਾਨਕ ਪਿਤਾ ਜੀ, ਇੱਕ ਕਬਰ ਨੂੰ ਛੱਡ ਕੇ ਜਾਣ ਲੱਗਾ ਤੇ ਦੂਜੀ ਕਬਰ 'ਚ ਪਾ ਦਿਓਗੇ, ਤੁਹਾਡੀ ਸੰਗਤ ਕਰਨ ਦਾ ਕੀ ਫਾਇਦਾ? ਤੇ ਅੱਜ ਅਸੀਂ ਬਹੁਤੇ ਆ ਮੇਰੀ ਯਾਦਗਾਰ ਬਣਾ ਦਿਓ। ਮਾਫ ਕਰਨਾ, ਜਿਹਦੀ ਯਾਦਗਾਰ ਬਣ ਗਈ ਉਹ ਮੁਕਤ ਨਹੀਂ ਹੋ ਸਕਦਾ, ਕਿਉਂਕਿ ਦੁਨੀਆ ਉਹਨੂੰ ਵਾਰ-ਵਾਰ ਯਾਦ ਕਰੇਗੀ। ਇਸੇ ਕਰਕੇ ਜਦੋਂ ਸਿੱਖ ਮੰਗਦਾ, ਗੁਰੂ ਦੇ ਦਰ ਤੇ ਮੰਗਦਾ ਹੈ। ਸ਼ਹੀਦਾਂ ਦਾ ਨਾਮ ਲਿਆ ਜਾਂਦਾ ਹੈ, ਸ਼ਹੀਦਾਂ ਦੇ ਸੋਹਲੇ ਗਾਏ ਜਾਂਦੇ ਆ। ਮਾਫ ਕਰਨਾ, ਸ਼ਹੀਦਾਂ ਤੋਂ ਮੰਗਿਆ ਨਹੀਂ ਜਾਂਦਾ। ਕਿਉਂ? ਮੰਗ ਕੇਵਲ ਗੁਰੂ ਦੇ ਦਰ ਤੇ ਹੈ। ਸਤਿਕਾਰ ਅਸੀਂ ਸਭਨਾਂ ਦਾ ਕਰਦੇ ਹਾਂ, ਕਿਉਂਕਿ ਉਹ ਰੂਹਾਂ ਸਾਡੇ ਲਈ ਪ੍ਰੇਰਨਾ ਸਰੋਤ ਨੇ। ਉਹਨਾਂ ਦਾ ਜੀਵਨ ਪੜ੍ਹ ਕੇ ਤਾਂ ਸਾਡੀ ਜ਼ਿੰਦਗੀ ਦੀਆਂ ਦੁੱਖਾਂ ਤਕਲੀਫਾਂ ਸਾਨੂੰ ਛੋਟੀਆਂ ਲੱਗਦੀਆਂ ਕਿ ਮੇਰਾ ਤਾਂ ਦੁੱਖ ਹੀ ਕੁਝ ਨਹੀਂ ਹੈ। ਬਹੁਤ ਪਹੁੰਚੀਆਂ ਅਵਸਥਾ ਤੇ ਸਤਿਗੁਰ ਪਿਤਾ ਜੀ ਨੇ ਪਰਖ ਕੀਤੀ ਤੇ ਬਾਬਾ ਨਾਨਕ ਪਿਤਾ ਮਹਾਰਾਜ ਜੀ ਦੀ ਪਰਖ ਵਿੱਚ ਬਾਬਾ ਮਰਦਾਨਾ ਸਾਹਿਬ ਪਾਸ ਹੋ ਗਏ। ਕਹਿੰਦੇ ਬਾਬਾ ਜੀ, ਫਾਇਦਾ ਕੀ ਤੁਹਾਡੀ ਸੰਗਤ ਕਰਨ ਦਾ, ਆਹ ਪੰਜ ਤੱਤ ਦੀ ਕਬਰ ਮੈਂ ਛੱਡ ਕੇ ਜਾਣੀ ਹੈ ਤੇ ਤੁਸੀਂ ਮਿੱਟੀ ਦੀ ਕਬਰ ਬਣਾ ਦੇਵੋਗੇ, ਦੁਨੀਆ ਆਵੇਗੀ ਮੱਥੇ ਟੇਕੇਗੀ, ਮੈਂ ਤਾਂ ਫੇਰ ਇੱਥੇ ਰਹਿ ਗਿਆ। ਤੁਹਾਡੀ ਸ਼ਰਨ ਵਿੱਚ ਆਇਆ ਬਾਬਾ ਨਾਨਕ ਜੀ, ਕਿਰਪਾ ਕਰੋ ਮੇਰਾ ਜਨਮ ਮਰਨ ਕੱਟ ਦਿਓ। ਜਿੱਥੇ ਤੁਸੀਂ ਜਾਓਗੇ ਮੈਂ ਤੁਹਾਡੇ ਨਾਲ ਹੀ ਰਵਾਂ, ਬਸ ਤੁਹਾਡੇ ਚਰਨਾਂ ਵਿੱਚ ਮੇਰਾ ਨਿਵਾਸ ਰਵੇ। ਦੁਨੀਆ ਕਹਿੰਦੀ ਰਾਮਚੰਦਰ ਦੇ ਚਰਨਾਂ ਵਿੱਚ ਹਨੂਮਾਨ ਜੀ ਦਾ ਨਿਵਾਸ ਸਦਾ ਰਿਹਾ, ਤੇ ਬਾਬਾ ਨਾਨਕ ਤੇ ਸਤਿਗੁਰੂ ਪਿਤਾ ਜੀ ਦਾ ਸੰਗੀ ਬਾਬਾ ਮਰਦਾਨਾ ਜੀ ਦਾ ਜੀਵਨ ਅੱਜ ਵੀ ਪ੍ਰੇਰਨਾ ਸਰੋਤ ਹੈ। ਅੱਜ ਜਦੋਂ ਵੀ ਬਾਬਾ ਨਾਨਕ ਜੀ ਦੀ ਗੱਲ ਹੋਵੇਗੀ, ਨਾਲ ਬਾਬਾ ਮਰਦਾਨਾ ਸਾਹਿਬ ਜੀ ਨੂੰ ਯਾਦ ਕੀਤਾ ਜਾਵੇਗਾ। ਅੱਜ ਵੀ ਜੀਂਦੇ ਨੇ ਗੁਰਮੁਖ ਪਿਆਰੇ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਆਵਣ ਜਾਣ ਰਹੇ ਗੁਰ ਰਾਖੇ। ਅੱਗੇ ਕਹਿੰਦੇ ਸਰਵਰ ਹੰਸਾ ਛੋੜ ਨਾ ਜਾਏ। ਅਸਲ ਹੁਣ ਆਹ ਸਰਵਰ ਹੈ ਗੁਰੂ ਦੇ ਭੈ ਦਾ।
ਕਿ ਹੁਣ ਭਾਵੇਂ ਦੁੱਖ ਆਵੇ ਭਾਵੇਂ ਸੁੱਖ ਆਵੇ, ਮੈਂ ਇਹੋ ਜਿਹਾ ਸਰੋਵਰ ਛੱਡ ਕੇ ਨਹੀਂ ਜਾਂਦਾ। ਹੁਣ ਛੱਡਣ ਦਾ ਤਰੀਕਾ ਇਹ ਨਹੀਂ ਆ, ਬਹੁਤੀ ਵਾਰ ਇਹ ਵੀ ਸਾਨੂੰ ਬੜਾ ਵੱਡਾ ਭੁਲੇਖਾ ਕਿ ਮੈਂ ਤਾਂ ਦੋ ਟਾਈਮ ਗੁਰਦੁਆਰੇ ਜਾਂਦਾ, ਮੈਂ ਕਿਹੜਾ ਮਹਾਰਾਜ ਛੱਡ ਦਿੱਤਾ। ਆਉਣਾ ਤੇ ਜਾਣਾ ਮਹਾਰਾਜ ਕੋਲੇ ਬਹਿਣਾ ਨਹੀਂ ਹੈ, ਮੈਨੂੰ ਮਾਫ ਕਰਨਾ। ਮੈਂ ਨਹੀਂ ਕਹਿੰਦਾ, ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਗੁਰਬਾਣੀ ਦਾ ਬਚਨ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਮੈਨੂੰ ਅਜੇ ਭਰੋਸਾ ਹੀ ਨਹੀਂ ਆਇਆ ਇਹਦੇ ਤੇ, ਵਿਸ਼ਵਾਸ ਹੀ ਨਹੀਂ ਬਣਿਆ ਇਹਦੇ ਤੇ, ਅਜੇ ਤੱਕ ਮੈਂ ਸ਼ਬਦ ਨਾਲ ਪਿਆਰ ਹੀ ਨਹੀਂ ਪਾਇਆ। ਭਾਉ, ਭਾਉ ਕਿਹਾ ਜਾਂਦਾ ਪਿਆਰ ਨੂੰ। ਫਿਰ ਪੜ੍ਹ ਦੇਵਾਂ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸਨੋ ਸੂਖ ਨਾ ਊਪਜੈ, ਭਾਵੇਂ 100 ਗੇਰਾ ਆਵੋ ਜਾਓ। ਇੱਕ ਵਾਰ ਮੱਥਾ ਟੇਕਣਾ ਤਾਂ ਛੱਡ, ਤੂੰ ਭਾਵੇਂ ਦਿਨ 'ਚ 100 ਵਾਰ ਵੀ ਗੇੜੇ ਮਾਰਦਾ ਰਹਿ, ਜੇ ਤੈਨੂੰ ਤੇਰੇ ਗੁਰੂ ਤੇ ਭਰੋਸਾ ਨਹੀਂ ਹੈ ਨਾ, ਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੈ। ਭਰੋਸਾ ਫਿਰ ਟੁੱਟਦਾ ਕਿਵੇਂ ਹੈ? ਬਹੁਤੀ ਵਾਰ ਨਾ ਸਾਨੂੰ ਪਤਾ ਨਹੀਂ ਹੁੰਦਾ, ਅਗਿਆਨਤਾ ਦੇ ਵਿੱਚ ਹੀ ਅਸੀਂ ਗੁਰੂ ਗੁਰੂ ਵੀ ਕਰੀ ਜਾਂਦੇ ਹਾਂ ਤੇ ਕਰਮ ਕਾਂਡ ਵੀ ਕਰੀ ਜਾਂਦੇ ਹਾਂ। ਟੁੱਟਦਾ ਕਿਵੇਂ ਹੈ? ਗੁਰੂ ਨੇ ਮੈਨੂੰ ਦਿੱਤਾ ਕੜਾ, ਪਰ ਮੈਂ ਕੜੇ ਦੇ ਨਾਲ ਬੰਨ੍ਹ ਲਿਆ ਧਾਗਾ, ਗੁਰੂ ਤੋਂ ਭਰੋਸਾ ਤੁੜਾ ਲਿਆ। ਗੁਰੂ ਨੇ ਦਿੱਤਾ ਨਾਮ ਸ਼ਬਦ, ਮੈਂ ਨਗਾਂ ਵਾਲੀਆਂ ਮੁੰਦੀਆਂ ਪਹਿਨ ਲਈਆਂ, ਗੁਰੂ ਤੋਂ ਭਰੋਸਾ ਤੁੜਾ ਲਿਆ। ਗੁਰੂ ਨੇ ਦਿੱਤੀ ਬਾਣੀ ਦੇ ਨਾਮ ਦੀ ਰੱਖ, ਤੇ ਮੈਂ ਗੁਰੂ ਦੇ ਨਾਮ ਦੀ ਰੱਖ ਛੱਡ ਕੇ ਸਾਧਾਂ ਦੀਆਂ ਰੱਖਾਂ ਆਪਣੇ ਘਰਾਂ ਵਿੱਚ ਰੱਖ ਲਈਆਂ, ਗੁਰੂ ਤੋਂ ਭਰੋਸਾ ਟੁੱਟ ਗਿਆ। ਭਰੋਸਾ ਕੇਵਲ ਇਹ ਹੀ ਨਹੀਂ ਕਿ ਬਾਹਰੀ ਤੌਰ ਤੇ ਆਉਣਾ ਜਾਣਾ ਤੇ ਟੁੱਟ ਗਿਆ, ਜਦੋਂ ਗੁਰੂ ਦੇ ਭੈ ਦੇ ਵਿੱਚੋਂ ਮੈਂ ਰਹਿਣਾ ਬੰਦ ਕਰ ਦਿੱਤਾ, ਮੰਨੋ ਮੈਂ ਗੁਰੂ ਪ੍ਰਤੀ ਆਪਣਾ ਅਕੀਦਾ ਤੋੜ ਲਿਆ। ਭਰੋਸਾ, ਜੇ ਅੱਜ ਵੀ ਮੈਨੂੰ ਭਰੋਸਾ ਨਿੰਬੂ ਮਿਰਚਾਂ ਤੇ ਹੈ, ਜੇ ਅੱਜ ਵੀ ਮੈਨੂੰ ਭਰੋਸਾ ਟੁੱਟੀਆਂ ਜੁੱਤੀਆਂ ਗੱਡੀ ਅੱਗੇ ਟੰਗੀਆਂ ਨੇ, ਅੱਜ ਵੀ ਮੈਨੂੰ ਭਰੋਸਾ ਕਾਲੀਆਂ ਡੋਰੀਆਂ ਤੇ, ਕਾਲੇ ਕੁੱਜਿਆਂ ਚੜੇਲਾਂ ਤੇ ਹੈਗਾ, ਮਾਫ ਕਰਨਾ ਮੇਰਾ ਭਰੋਸਾ ਅਜੇ ਗੁਰੂ ਨਾਲ ਬਣਿਆ ਨਹੀਂ ਹੈ। ਤਿੱਖੇ ਬਚਨ ਜ਼ਰੂਰ ਨੇ ਗੁਰਬਾਣੀ ਦੇ, ਪਰ ਜਿਨ੍ਹਾਂ ਤੇ ਅਸਰ ਹੋ ਜਾਂਦਾ ਉਹਨਾਂ ਦੀ ਜ਼ਿੰਦਗੀ ਸਵਰ ਜਾਂਦੀ ਹੈ। ਮਹਾਰਾਜ ਕਹਿੰਦੇ ਉਸ ਨੂੰ ਸੂਖ ਨਾ ਉਪਜੈ, ਭੁਲੇਖੇ 'ਚ ਨਾ ਰਹੀਂ ਕਿਤੇ ਕਿ ਮੈਂ ਤਾਂ ਦੋ ਟਾਈਮ ਮੱਥਾ ਟੇਕਦਾ। ਜਿੱਦੇ ਤੂੰ ਗੁਰੂ ਦਾ ਬਣ ਗਿਆ, ਤੇਰਾ ਕੰਮ ਕਾਰ ਤੇ ਮੱਥਾ ਟੇਕਿਆ ਵੀ ਮਹਾਰਾਜ ਨੂੰ ਪ੍ਰਵਾਨ ਹੈ। ਕੰਮ ਕਰਦਿਆਂ ਵੀ ਟੇਕ ਲਾ ਤੂੰ ਭਾਵੇਂ, ਤੇ ਜੇ ਤੂੰ ਗੁਰੂ ਦਾ ਨਹੀਂ ਬਣਿਆ, ਮਹਾਰਾਜ ਕਹਿੰਦੇ ਜਿੰਨੇ ਮਰਜ਼ੀ ਗੇੜੇ ਕੱਢੀ ਚੱਲ। ਉਸ ਨੂੰ ਸੂਖ ਨਾ ਉਪਜੈ, ਭਾਵੇਂ 100 ਗੇਰਾ ਆਵੋ ਜਾਓ। ਕਹਿੰਦੇ ਸਰਵਰ ਹੰਸਾ ਛੋੜ ਨਾ ਜਾਏ। ਹੁਣ ਗੁਰੂ ਦਾ ਸਿੱਖ ਆਪਣੇ ਆਹ ਸਰੋਵਰ ਨੂੰ ਛੱਡ ਕੇ ਨਹੀਂ ਜਾਂਦਾ, ਜਿੰਨਾ ਕੋਈ ਮਰਜ਼ੀ ਇਹਨੂੰ ਲਾਲਚ ਦੇਈ ਜਾਵੇ। ਤੇ ਜਿਹੜੇ ਲਾਲਚ ਦੇ ਬੱਧੇ ਛੱਡ ਕੇ ਜਾਂਦੇ ਨੇ, ਉਹ ਫਿਰ ਕਦੀ ਸਿੱਖ ਨਹੀਂ ਹੋ ਸਕਦੇ। ਕਿ ਕੋਈ ਆਟਾ ਦੇਵੇਗਾ, ਕੋਈ ਮੈਨੂੰ ਪੈਨਸ਼ਨ ਲਾ ਦੇਗਾ, ਕੋਈ ਬੱਚਿਆਂ ਦੀਆਂ ਫੀਸਾਂ ਭਰ ਦੇਗਾ, ਲਾਲਚ ਥੋੜ੍ਹੀ ਹੈ। ਕਦੋਂ ਤੱਕ ਕੋਈ ਭਰੇਗਾ? ਜਿਹਨੇ ਅੱਜ ਫੀਸਾਂ ਭਰਾਈਆਂ, ਕੱਲ੍ਹ ਨੂੰ ਆਪਦਾ ਜੈ ਜੈ ਵੀ ਕਰਵਾਵੇਗਾ, ਕਿਉਂਕਿ ਜਿਹਨੇ ਪੈਸਾ ਦੇਣਾ ਗੁਲਾਮੀ ਵੀ ਕਰਾਉਣੀ ਹੈ।
ਗੁਰੂ ਕਦੀ ਗੁਲਾਮੀ ਨਹੀਂ ਕਰਾਉਂਦਾ। ਇੱਥੇ ਮੈਂ 2 ਟੇਕਾਂ, 5 ਟੇਕਾਂ ਨਾ ਟੇਕਾਂ, ਗੁਰੂ ਫਿਰ ਵੀ ਮੇਰੇ ਤੇ ਰਹਿਮਤ ਵਰਸਾਉਂਦਾ ਹੈ। ਦੁਨੀਆ ਦੇ ਦਰਾਂ ਤੇ ਜਾਵਾਂਗੇ ਤੇ ਦੁਨੀਆ $5 ਦੇ ਕੇ ਕੈਮਰੇ ਦੇ ਅੱਗੇ ਲੈ ਆਉਂਦੀ ਹੈ ਕਿ ਕਹੋ ਇਹ ਪਰਿਵਾਰ ਦਾ ਧੰਨਵਾਦ ਹੈ। ਪਰ ਗੁਰੂ ਇਦਾਂ ਦੀ ਨਹੀਂ ਕਰਦਾ। ਕਹਿੰਦੇ ਸਰਵਰ ਹੰਸਾ ਛੋੜ ਨਾ ਜਾਏ, ਪ੍ਰੇਮ ਭਗਤ ਕਰ ਸਹਿਜ ਸਮਾਏ। ਰੱਬ ਜੀ ਤੇਰੇ ਨਾਮ ਨੂੰ ਜਪਦਿਆਂ ਜਪਦਿਆਂ ਪ੍ਰੇਮ ਦੀ ਭਗਤੀ ਕਰਦੇ ਹਾਂ। ਇੱਕ ਤਾਂ ਹੁੰਦੀ ਨਾ ਲਾਲਚ ਦੀ ਭਗਤੀ ਕਿ ਆਹ ਕੰਮ ਮੇਰਾ ਹੋ ਜੇ, ਪਰ ਉੱਥੇ ਗੁਰੂ ਪਿਤਾ ਜੀ ਕਹਿੰਦੇ ਪ੍ਰੇਮ ਦੀ ਭਗਤੀ ਕਰ, ਕਿਉਂਕਿ ਰੱਬ ਦੀ ਕਿਰਪਾ ਹੀ ਤਾਂ ਹੋਣੀ ਜੇ ਪ੍ਰੇਮ ਦੇ ਨਾਲ ਜੁੜੇਗਾ। ਜਿਨ ਪ੍ਰੇਮ ਕੀਓ, ਦੁਨੀਆ ਦੇ ਨਾਲ ਵੀ ਕਰ ਤੇ ਗੁਰੂ ਦੇ ਨਾਲ ਵੀ ਕਰ। ਪ੍ਰੇਮ ਭਗਤ ਕਰ ਸਹਿਜ ਸਮਾਏ। ਕਹਿੰਦੇ ਫਿਰ ਤੂੰ ਜਿਹੜੀ ਤੇਰੀ ਉਸ ਪ੍ਰਕਾਸ਼ ਵਿੱਚੋਂ ਆਤਮਾ ਟੁੱਟ ਕੇ ਆਈ ਹੈ ਨਾ, ਉਸੇ ਜਗ੍ਹਾ ਤੇ ਫਿਰ ਚਲੀ ਜਾਵੇਗੀ। ਬਹੁਤ ਵੱਡੇ ਸਾਗਰ ਵਿੱਚੋਂ ਪਾਣੀ ਦਾ ਗਲਾਸ ਭਰਿਆ, ਜੇ ਉਸੇ ਸਾਗਰ ਵਿੱਚ ਪਾ ਦਿੱਤਾ ਤੇ ਸਾਗਰ ਦਾ ਰੂਪ ਹੋ ਗਿਆ, ਜੇ ਉਹੀ ਪਾਣੀ ਕਿਸੇ ਬਰੇਤੀ ਤੇ ਡੋਲ ਦਿੱਤਾ ਤੇ ਬਰੇਤੀ ਪੀ ਗਈ ਤੇ ਸਾਗਰ ਤੱਕ ਗਿਆ ਨਹੀਂ ਹੈ। ਇਹ ਹੁਣ ਮੇਰੇ ਤੇ ਨਿਰਭਰ ਕਰਦਾ ਹੈ ਕਿ ਮੈਂ ਗੁਰੂ ਪਿਤਾ ਜੀ ਦਾ ਬਣ ਕੇ ਆਉਣਾ ਜਾਂ ਕੇਵਲ ਗੁਰੂ ਮਹਾਰਾਜ ਤੱਕ ਮਕਸਦ ਕਰਕੇ ਆਉਣਾ। ਤੇ ਉਹ ਭਾਗਾਂ ਵਾਲੇ ਨੇ ਹਿਰਦੇ ਜਿਹੜੇ ਗੁਰੂ ਦੇ ਦਰ ਤੇ ਮੱਥਾ ਟੇਕ ਕੇ ਗੁਰੂ ਦੇ ਹੋ ਜਾਂਦੇ ਨੇ, ਫਿਰ ਰਹਿਣ ਭਾਵੇਂ ਕਿਤੇ, ਪਰ ਉਹਨਾਂ ਦੇ ਮਨ ਵਿੱਚ ਸ਼ਰਧਾ ਭਾਵਨਾ ਆਪਣੇ ਗੁਰੂ ਪ੍ਰਤੀ ਹੈ। ਫਿਰ ਉਹ ਕਿਸੇ ਹੋਰ ਚੀਜ਼ ਨੂੰ ਮੰਨਦੇ ਨਹੀਂ, ਕਿਉਂਕਿ ਉਹਨਾਂ ਦਾ ਸਿਰ ਕੇਵਲ ਆਪਣੇ ਗੁਰੂ ਦੇ ਅੱਗੇ ਝੁਕਦਾ ਹੈ। ਤੇ ਅਜਿਹੀਆਂ ਰੂਹਾਂ ਅੱਗੇ ਮਹਾਰਾਜ ਜੀ ਕਹਿੰਦੇ ਫਿਰ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਇਹੋ ਜਿਹੇ ਗੁਰਮੁਖਾਂ ਦੀ ਮੈਨੂੰ ਧੂੜੀ ਬਣਾ, ਤੇ ਉਹ ਬਣਨਾ ਭਾਗਾਂ ਵਾਲਿਓ ਸਾਨੂੰ ਪੈਣਾ। ਆਪ ਬਹੁਤ ਵੱਡਿਆਂ ਭਾਗਾਂ ਵਾਲਿਓ ਜਿਹੜੇ ਮਹਾਰਾਜ ਜੀ ਦੇ ਦਰ ਤੇ ਰੋਜ਼ ਹਾਜ਼ਰੀਆਂ ਭਰਦੇ ਹੋ। ਉੱਥੇ ਅਰਦਾਸ ਕਰਿਆ ਕਰੋ, ਪਾਤਸ਼ਾਹ ਜਿੱਥੇ ਤੇਰੇ ਦਰ ਤੋਂ ਮੈਂ ਬਾਕੀ ਦਾਤਾਂ ਮੰਗੀਆਂ ਨਾ, ਉੱਥੇ ਤੇਰੀ ਬਖਸ਼ਿਸ਼ ਵੀ ਮੇਰੇ ਤੇ ਹੋ ਜੇ, ਮੈਂ ਤੇਰੇ ਨਾਮ ਦੇ ਨਾਲ ਜੁੜਾਂ। ਇੱਕ ਸਿਮਰਨ ਜ਼ਰੂਰ ਕਰਿਆ ਕਰੋ, ਕੁਝ ਕੁ ਸਮਾਂ ਭਾਵੇਂ ਸ਼ੁਰੂ ਕਰ ਲਓ, 5 ਮਿੰਟ, 10 ਮਿੰਟ, 15 ਮਿੰਟ, ਫਿਰ ਉਹ ਤੋਂ ਬਾਅਦ ਭਾਵੇਂ ਤੁਸੀਂ ਜਿੰਨੀ ਮਰਜ਼ੀ ਬਾਣੀ ਪੜ੍ਹੋ। ਧਿਆਨ ਦੀ ਇਕਾਗਰਤਾ ਬਹੁਤ ਜ਼ਰੂਰੀ ਹੈ। ਜਿਵੇਂ ਜਿਵੇਂ ਤੁਸੀਂ ਧਿਆਨ ਦੇ ਵਿੱਚ ਜੁੜੋਗੇ, ਬਹੁਤ ਗੁਰੂ ਜੀ ਬਖਸ਼ਿਸ਼ ਕਰਨਗੇ, ਸਾਡੀਆਂ ਦਾਤਾਂ ਨਾਲ ਹੋਰ ਝੋਲੀ ਭਰਨਗੇ। ਸਾਹਿਬ ਕਿਰਪਾ ਕਰਨ, ਸਾਨੂੰ ਆਪਣੇ ਬਣਾ ਲੈਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਦੀ ਖਿਮਾ, ਸਮੁੱਚੀ ਸੰਗਤ ਦਾ ਧੰਨਵਾਦ। ਆਓ ਆਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਸਮਾਪਤੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ।